ਬਿਜਲੀ ਬੋਰਡ ਦੇ ਤਰਸ ਦੇ ਆਧਾਰ ਤੇ ਮਿਲੀਆਂ ਨੌਕਰੀਆਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਡੀਟੀਓ ਦੇ ਦਫ਼ਤਰ ਨਰੇਸ਼ ਪਾਠਕ ਨੂੰ ਸੌਂਪਿਆ ਆਪਣਾ ਮੰਗ ਪੱਤਰ।
ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ, ਮੈਂ ਮੁਕਤਸਰ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਜੀ।
ਅੱਜ ਮੰਤਰੀ ਸਾਹਿਬ ਦੇ ਇੱਥੇ ਆਫਿਸ ਦੇ ਲਾਗੇ ਤੁਸੀਂ ਆਏ ਜੀ, ਇਕੱਠੇ ਹੋਏ ਜੀ, ਕੀ ਕਾਰਨ ਹੈ?
ਸਾਡਾ ਮੇਨ ਕਾਰਨ ਇਹ ਹੈ, ਸਾਡੇ 2010 ਤੋਂ ਅਸੀਂ ਪਹਿਲਾਂ ਦੇ ਕੇਸ ਹਾਂ ਜੀ। ਸਰ, ਸਾਡੀ ਪਾਲਿਸੀ ਜਿਹੜੀ ਬਣੀ ਸੀਗੀ ਸੋਧ ਵਾਸਤੇ, ਇਹਨਾਂ ਕੋਲੇ ਕੈਬਨਿਟ ਮੰਤਰੀ ਜੀ ਕੋਲੇ ਅਸੀਂ ਮੁੱਦਾ ਰੱਖਿਆ ਹੋਇਆ ਜੀ ਸੋਧ ਵਾਸਤੇ ਵੀ ਪਾਲਿਸੀ ਖੋਲ੍ਹ ਕੇ ਉਹਨੂੰ ਸੋਧ ਕੀਤੀ ਜਾਵੇ। ਜੋ ਸਾਡੇ ਜਿਹੜੇ ਮ੍ਰਿਤਕ ਆਸ਼ਰਿਤ ਦੇ ਵੀਰ ਰਹਿੰਦੇ ਨੇ, ਪੈਸੇ ਭਰਨ ਤੋਂ ਵਾਂਝੇ ਹੋਏ ਬੈਠੇ ਨੇ ਜੀ, ਉਹ ਪੈਸੇ ਭਰ ਕੇ ਨੌਕਰੀ ਲੱਗ ਸਕਣ ਅਤੇ ਵੱਧ ਘੱਟ ਤੋਂ ਘੱਟ ਜਿਹੜਾ ਵਿਆਜ ਲੱਗ ਸਕੇ। ਸਰ, ਮਸਲਾ ਇਹੀ ਹੈ ਸਰ, ਜਿਹੜੇ ਹੈਗੇ ਵੀਰ ਸਾਡੇ ਓਵਰਏਜਡ ਹੋਏ ਨੇ ਜਾਂ ਸਾਡੀਆਂ ਭੈਣਾਂ ਰਹਿੰਦੀਆਂ ਨੇ, ਉਹ ਉਹਨਾਂ ਨੂੰ ਸਰ ਨੌਕਰੀ ਮਿਲ ਸਕੇ ਅਤੇ ਜਿਹੜਾ ਸਾਨੂੰ ਵਾਧੂ ਬੋਝ ਪਾਇਆ ਹੋਇਆ ਉਹ ਘੱਟ ਸਕੇ ਅਤੇ ਜਿਹੜੀਆਂ ਸਾਡੀਆਂ ਕਟੌਤੀਆਂ ਹੋਈਆਂ ਉਹ ਜਿਹੜੀਆਂ ਬਹਾਲ ਕੀਤੀਆਂ ਜਾਣ ਅਤੇ ਸਾਨੂੰ ਤਨਖਾਹਾਂ ਦਿੱਤੀਆਂ ਜਾਣ।
ਹੁਣ ਮਸਲਾ ਕੀ ਤੁਹਾਡਾ, ਕੀ ਮਸਲਾ ਲੈ ਕੇ? ਇਹ ਮੰਤਰੀ ਨਾਲ ਤੇ ਗੱਲ ਹੋਈ ਤੁਹਾਡੀ ਮੰਤਰੀ ਨਾਲ?
ਸਰ, ਮੰਤਰੀ ਜੀ ਵੱਲੋਂ ਅੱਜ ਨਹੀਂ ਮਿਲਿਆ ਗਿਆ। ਉਹਨਾਂ ਦੇ ਅੱਜ ਜਿਹੜੇ ਨਰੇਸ਼ ਪਾਠਕ ਜੀ, ਉਹਨਾਂ ਨੂੰ ਸਾਨੂੰ ਵਿਸ਼ਵਾਸ ਦਿਵਾਇਆ, ਮਿਲੇ ਆ ਜੀ। ਉਹ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਲਦੀ ਤੁਹਾਨੂੰ ਮੰਤਰੀ ਸਾਹਿਬ ਨਾਲ ਮਿਲਾ ਦਿਆਂਗੇ, ਤੁਹਾਡੀ ਜਿਹੜੀ ਗੱਲਬਾਤ ਉਹ ਰੱਖੀ ਜਾਊਗੀ।
ਹਾਂਜੀ ਭਾਜੀ, ਕੀ ਨਾਮ ਆਪਣਾ?
ਸਰ, ਮੇਰਾ ਨਾਮ ਲਖਵਿੰਦਰ ਸਿੰਘ, ਹੁਸ਼ਿਆਰਪੁਰ ਤੋਂ।
ਅੱਜ ਜਿਹੜਾ ਇਕੱਠ ਕੀਤਾ ਤੁਸੀਂ ਈਟੀਓ ਸਾਹਿਬ ਦੇ ਦਫ਼ਤਰ ਅੱਗੇ, ਕੀ ਕਾਰਨ ਹੈ?
ਸਰ, ਇਹਦਾ ਕਾਰਨ ਇਹ ਹੈ ਕਿ ਜੀ ਅਸੀਂ ਲਗਭਗ 20 ਸਾਲਾਂ ਤੋਂ ਆਪਣੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਹਾਂ। ਪਿਛਲੀਆਂ ਕਈ ਸਰਕਾਰਾਂ ਨੇ ਸਾਡੀ ਇਹ ਸੁਣਵਾਈ ਨਹੀਂ ਕੀਤੀ, ਪਰ ਆਪ ਸਰਕਾਰ ਜਦੋਂ ਦੀ ਆਈ ਹੈ, ਇਹਨਾਂ ਨੇ ਸਾਡੀ ਸੁਣਵਾਈ ਕਰਕੇ ਸਾਡੀ 20 ਸਾਲਾਂ ਪੁਰਾਣੀ ਜਿਹੜੀ ਤਰਸ ਆਧਾਰ ਦੀ ਨੌਕਰੀ ਹੈ ਡੈਥ ਬਿਜਲੀ ਬੋਰਡ ਦੇ ਵਿੱਚ, ਉਹਨੂੰ ਇਹਨਾਂ ਨੇ ਪਾਲਿਸੀ ਨੂੰ ਦੁਬਾਰਾ ਖੋਲ੍ਹਿਆ। ਅਸੀਂ ਇਹਨਾਂ ਦਾ ਬੜਾ ਸ਼ੁਕਰੀਆ ਅਦਾ ਵੀ ਕੀਤਾ ਸੀਗਾ, ਇਹਨਾਂ ਦੇ ਹਾਰ ਵੀ ਪਵਾਏ ਸੀਗੇ। ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਜਿਹੜੇ ਤੁਹਾਡੇ ਉਸ ਸਮੇਂ ਸਾਨੂੰ 3 ਲੱਖ ਰੁਪਈਆ ਮਿਲਿਆ ਸੀਗਾ ਅਤੇ ਨਾਲ ਦੀ ਨਾਲ ਉਹਦੇ ਨਾਲ ਸਾਨੂੰ ਸਪੈਸ਼ਲ ਜੋ ਪੈਨਸ਼ਨ ਇਹਨਾਂ ਦਿੱਤੀ ਸੀਗੀ, ਉੱਤੇ ਇਹਨਾਂ ਨੇ 12-12% ਵਿਆਜ ਲਗਾ ਤਾ, ਜਿਸ ਕਰਕੇ ਉਹ ਰਕਮ ਲਗਭਗ 50-50 ਤੋਂ ਲੈ ਕੇ 60 ਲੱਖ ਤੱਕ ਬਣ ਗਈ। ਉਹਦੇ ਵਿੱਚੋਂ ਆਪਾਂ 25% ਭਰ ਕੇ ਨੌਕਰੀ ਲੱਗੇ ਹਾਂ, ਕਿਉਂਕਿ ਉਹ ਆਸ਼ਵਾਸਨ ਵੀ ਸਾਨੂੰ ਇਹਨਾਂ ਵੱਲੋਂ ਦਿੱਤਾ ਗਿਆ ਕਿ ਤੁਸੀਂ ਭਰੋ, ਕੋਈ ਗੱਲ ਨਹੀਂ, ਜੋ ਤੁਹਾਡਾ ਵਿਆਜ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਮਾਫ ਕਰ ਦੇਵਾਂਗੇ ਅਤੇ ਤੁਹਾਨੂੰ ਤੁਹਾਡੀ ਬਣਦੀ ਹੱਕ ਤੁਹਾਨੂੰ ਦੇ ਦੇਵਾਂਗੇ। ਪਰ ਅੱਜ ਲੰਮਾ ਸਮਾਂ ਸਰਕਾਰ ਨੂੰ ਲਗਭਗ 3 ਸਾਲ ਦਾ ਸਮਾਂ ਬੀਤ ਚੁੱਕਾ, ਪਰ ਸਰਕਾਰ ਵੱਲੋਂ ਹਾਲੇ ਤੱਕ ਉਹ ਵਿਆਜ ਦੀ ਮੰਗ ਜੋ ਸਾਡੀ ਖਤਮ ਕਰਨ ਦੀ ਆ, ਉਹ ਹਾਲੇ ਤੱਕ ਪੂਰਾ ਨਹੀਂ ਕੀਤਾ ਗਿਆ। ਅਤੇ ਹੁਣ ਜਦੋਂ ਆਪਾਂ ਮੁਲਾਜ਼ਮ ਬਣ ਗਏ, ਜਿਨ੍ਹਾਂ ਬੰਦਿਆਂ ਦਾ ਲਗਭਗ ਸਾਲ ਪੂਰਾ ਹੋ ਚੁੱਕਾ, ਸੋ ਉਹਨਾਂ ਦੀਆਂ ਤਨਖਾਹਾਂ ਵੀ ਕੱਟਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਮਹਿਕਮੇ ਵੱਲੋਂ।
ਕਿੰਨੀਆਂ ਤਨਖਾਹਾਂ ਮਿਲਦੀਆਂ ਟੋਟਲ ਤੁਹਾਨੂੰ?
ਘੱਟੋ ਘੱਟ ਜੀ ਸਾਨੂੰ 18,000 ਬੇਸਿਕ ਹੈ, 16,195 ਮਿਲਦੇ ਆ, ਜਿਹਦੇ ਵਿੱਚੋਂ ਲਗਭਗ 70 ਤੋਂ 80% ਕੱਟ ਲੱਗ ਰਿਹਾ ਜੀ।
ਅੱਛਾ, ਕੀ ਕਾਰਨ ਕੱਟ ਲੱਗਣ ਦਾ?
ਕਾਰਨ ਉਹੀ ਆ ਜੀ, ਕਹਿੰਦੇ ਤੁਸੀਂ 75% ਜੋ ਰਕਮ ਤੁਸੀਂ ਨਹੀਂ ਭਰੀ, ਅਸੀਂ ਉਹਦੀ ਰਿਕਵਰੀ ਕਰ ਰਹੇ ਹਾਂ। ਇਹ ਰਿਕਵਰੀ ਵੀ ਜਿਹੜੀ ਹੈਗੀ ਜੀ, ਇਹ ਡਿਵੀਜ਼ਨਾਂ ਅਤੇ ਸਬ ਡਿਵੀਜ਼ਨਾਂ ਦੇ ਆਪਣੇ ਲੈਵਲ 'ਤੇ ਕੀਤੀਆਂ ਜਾ ਰਹੀਆਂ ਨੇ, ਉੱਪਰੋਂ ਕੋਈ ਵੀ ਪਟਿਆਲੇ ਵੱਲੋਂ ਕਿਸੇ ਬਿਨਾਂ ਕਿਸੇ ਹਦਾਇਤ ਤੋਂ।
ਯਾਨੀ ਸਰਕਾਰ ਆਪਣੇ ਵੱਲੋਂ ਕੱਟ ਰਹੀ ਜਾਂ ਕਿਸੇ ਦੀ ਹਦਾਇਤ ਹੈ?
ਨਹੀਂ ਜੀ, ਮੈਂ ਜਿਵੇਂ ਦੱਸ ਰਿਹਾ ਕਿ ਇਹ ਪਟਿਆਲੇ ਤੋਂ ਕੋਈ ਵੀ ਹਦਾਇਤ ਨਹੀਂ ਮਿਲੀ। ਡਿਵੀਜ਼ਨਾਂ ਅਤੇ ਸਬ ਡਿਵੀਜ਼ਨਾਂ ਨੇ ਬਸ ਮੌਖਿਕ ਤੌਰ 'ਤੇ ਹੀ ਇਹ ਕੱਟੀ ਜਾ ਰਹੇ ਨੇ। ਸਾਨੂੰ ਯਾਨੀ ਕਿ ਹਰਾਸਮੈਂਟ ਕੀਤੀ ਜਾ ਰਹੀ ਸਾਡੀ।
ਹੁਣ ਕੀ ਮੰਗ ਹੁਣ ਤੁਹਾਡੀ?
ਕੀ ਮੰਗ ਕੀ ਹੁਣ ਤੁਹਾਡੀ?
ਮੰਗ ਤੇ ਅਸੀਂ ਇਹੀ ਰੱਖਦੇ ਆ ਜੀ, ਜੋ ਇਹ ਰਿਕਵਰੀਆਂ ਇਹਨਾਂ ਨੂੰ ਬੰਦ ਕੀਤਾ ਜਾਵੇ ਅਤੇ ਜੋ ਸਾਡੇ ਕੋਲ 75% ਦੀ ਮੰਗ ਕੀਤੀ ਜਾ ਰਹੀ ਹੈ ਉਹਨੂੰ ਵੀ ਖਤਮ ਕੀਤਾ ਜਾਵੇ।
ਇਸ ਵੇਲੇ ਕਿੰਨੇ ਮੁਲਾਜ਼ਮ ਤੁਸੀਂ ਇਕੱਠੇ ਹੋਏ ਜੀ?
ਘੱਟੋ ਘੱਟ ਇਸ ਟਾਈਮ ਸਾਡੇ
ਹੱਸੋ।
100 ਮੁਲਾਜ਼ਮ ਇਕੱਠਾ ਜੀ। ਅੱਜ ਤੇ ਸਿਰਫ ਅਸੀਂ ਮੰਤਰੀ ਸਾਹਿਬ ਤੋਂ ਬੇਨਤੀ ਲੈ ਕੇ ਆਏ ਹਾਂ। ਨਾਲ ਦੇ ਨਾਲ ਇਹਨਾਂ ਦੇ ਨੁਮਾਇੰਦੇ ਜੋ ਪਾਠਕ ਸਾਹਿਬ, ਉਹਨਾਂ ਨਾਲ ਸਾਡੀ ਮੀਟਿੰਗ ਵੀ ਹੋਈ ਹੈ। ਉਹਨਾਂ ਨੇ ਸਾਨੂੰ ਭਰੋਸਾ ਵੀ ਦਿੱਤਾ ਕਿ ਆਪਾਂ ਤੁਹਾਡੇ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਂਗੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਇਹ ਨੌਕਰੀ ਮੰਤਰੀ ਸਾਹਿਬ ਨੇ ਖੋਲ੍ਹੀ ਸੀਗੀ ਅਤੇ ਹੁਣ ਸਾਡੀ ਜੋ ਇਹ ਸਾਨੂੰ ਮੁਸ਼ਕਲ ਆ ਰਹੀ ਹੈ, ਸਾਡਾ ਇਹਦਾ ਵੀ ਹੱਲ ਕਰਨ।